ਨਗਰ ਨਿਗਮ ਵਾਰਡ ਨੰਬਰ ਉਣੰਜਾ ਵਿੱਚ ਪਿਛਲੇ ਦਿਨੀ ਕੌਂਸਲਰ ਪਤੀ ਨਾਲ ਨਗਰ ਨਿਗਮ ਅਧਿਕਾਰੀਆਂ ਦੀ ਕਹਾ ਸੁਣੀ ਹੋਈ ਸੀ, ਜਿਸ ਤੋਂ ਬਾਅਦ ਨਗਰ ਨਿਗਮ ਦੇ ਮੁਲਾਜ਼ਮਾਂ ਨੇ ਵਾਰਡ ਨੰਬਰ ਉਣੰਜਾ ਵਿਖੇ ਸਫਾਈ ਦਾ ਕੰਮ ਬੰਦ ਕਰ ਦਿੱਤਾ ਸੀ। ਇਸ ਨੂੰ ਲੈ ਕੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਮਾਮਲੇ ਦਾ ਹੱਲ ਕੀਤਾ ਅਤੇ ਉਹਨਾਂ ਨੇ ਵਾਰਡ ਨੰਬਰ ਉਣੰਜਾ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ। ਨਾਲ ਹੀ ਉਹਨਾਂ ਨੇ ਆਖਿਆ ਕਿ ਅਗਰ ਕਿਸੇ ਨੂੰ ਵੀ ਸਫਾਈ ਮੁਲਾਜ਼ਮਾਂ ਨਾਲ ਕੋਈ ਮੁਸ਼ਕਿਲ ਹੈ ਤਾਂ ਉਹ ਉਹਨਾਂ ਦੇ ਸੰਬੰਧੀ ਅਧਿਕਾਰੀਆਂ ਨੂੰ ਸ਼ਿਕਾਇਤ ਦੇਣ, ਨਾ ਕਿ ਮੁਲਾਜ਼ਮਾਂ ਨਾਲ ਕੋਈ ਗੱਲਬਾਤ ਕਰਨ। ਇਸ ਮੌਕੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਨੇ ਆਖਿਆ ਕਿ ਸਫਾਈ ਮੁਲਾਜ਼ਮ ਹਮੇਸ਼ਾ ਹੀ ਸ਼ਹਿਰ ਦੀ ਸਫਾਈ ਕਰਨਾ ਚਾਹੁੰਦੇ ਹਨ, ਪਰ ਕੁਝ ਲੋਕਾਂ ਵੱਲੋਂ ਉਹਨਾਂ ਨੂੰ ਸਹੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਉਹਨਾਂ ਆਖਿਆ ਕਿ ਅਗਰ ਕਿਸੇ ਨੂੰ ਕੋਈ ਸਮੱਸਿਆ ਹੈ ਤਾਂ ਸੰਬੰਧਿਤ ਅਧਿਕਾਰੀ ਨਾਲ ਗੱਲ ਕਰ ਸਕਦਾ ਹੈ। ਇਸ ਮੌਕੇ ਉਹਨਾਂ ਦੇ ਨਾਲ ਸੁਰਿੰਦਰ ਟੋਨਾ, ਅਮਿਤ ਕੁਮਾਰ, ਲੱਕੀ ਪੱਟੀ, ਤਜਿੰਦਰ ਸ਼ਰਮਾ, ਅਸ਼ੋਕ ਸਹੋਤਾ, ਬ੍ਰਹਮਦਾਸ ਸਮੇਤ ਸਫਾਈ ਮੁਲਾਜ਼ਮ ਹਾਜ਼ਰ ਸਨ।
ਉਣੰਜਾ ਨੰਬਰ ਵਾਰਡ 'ਚ ਪੰਜ ਦਿਨ ਤੋਂ ਕੰਮ ਰੁਕਿਆ ਸੀਗਾ, ਕਿਉਂਕਿ ਜਿਹੜੇ ਸਾਡੇ ਵੀਰ ਨੇ, ਜਿਹੜੇ ਸਵੇਰੇ ਸਵੇਰੇ ਉੱਠ ਕੇ ਪੰਜ ਛੇ ਵਜੇ ਗਲੀਆਂ 'ਚ ਸਫਾਈ ਕਰਦੇ ਨੇ, ਸ਼ਾਮ ਨੂੰ ਫਿਰ ਲੋੜ ਪਏ ਤੇ ਫਿਰ ਇੱਕ ਵਾਰੀ ਕਰਦੇ ਨੇ, ਦੋ ਦੋ ਜਗ੍ਹਾ ਲਿ- ਦੋ ਦੋ ਵਾਰੀ ਲਿਫਟਿੰਗ ਕਰਦੇ ਨੇ, ਕਿਉਂਕਿ ਕੂੜਾ ਕਾਫੀ ਇਕੱਠਾ ਹੋ ਜਾਂਦਾ। ਸੋ ਇਹਨਾਂ ਨਾਲ ਕੁਝ ਕਿਸੇ ਦਾ ਝਗੜਾ ਹੋਇਆ ਸੀਗਾ। ਸੋ ਮੈਂ ਇਹ ਬੇਨਤੀ ਕਰਾਂਗਾ ਸਭ ਨੂੰ ਕਿ ਪਿਆਰ ਨਾਲ ਗੱਲ ਕਰਿਆ ਕਰੋ, ਪਿਆਰ ਦਿਓ ਤੇ ਪਿਆਰ ਲਓ ਸਾਰੇ, ਔਰ ਤਮੀਜ਼ ਨਾਲ ਬੋਲੋ ਤੇ ਤਮੀਜ਼ ਨਾਲ ਤੁਹਾਡੇ ਨਾਲ ਅਗਲਾ ਗੱਲ ਕਰੇ ਕੋਈ। ਸੋ ਜੇ ਕੋਈ ਦਿੱਕਤ ਹੈ ਤੇ ਹਰ ਇੱਕ ਦਾ ਇੱਕ ਲੀਡਰ ਹੁੰਦਾ ਹੈ। ਜੇ ਕਿਸੇ ਇੱਕ ਮੁਲਾਜ਼ਮ ਨਾਲ ਦਿੱਕਤ ਹੈ ਤੇ ਇਹਨਾਂ ਦੇ ਸੀਨੀਅਰ ਹੁੰਦੇ ਨੇ, ਇਹਨਾਂ ਦੇ ਲੀਡਰ ਹੁੰਦੇ ਨੇ, ਸਭ ਤੱਕ ਗੱਲ ਪਹੁੰਚਾਈ ਜਾ ਸਕਦੀ ਹੈ।
ਵਾਰਡ ਨੰਬਰ ਉਣੰਜਾ ਦੇ ਵਿੱਚ ਮਾਨਯੋਗ ਸਾਡੇ ਸਾਬਕਾ ਕੌਂਸਲਰ ਕੁੰਦਰਾ ਜੀ ਦਾ ਮੁਲਾਜ਼ਮਾਂ ਦਾ ਕੋਈ ਝਗੜਾ ਝੁਗੜਾ ਹੋਇਆ ਸੀ। ਅਸੀਂ ਫੇਰ ਵੀ ਮਾਨਯੋਗ ਐਮਐਲਏ ਸਾਹਿਬ ਨੇ ਵੀ ਕੱਲ੍ਹ ਨਿਬੇੜ ਫੋਨ ਤੇ ਗੱਲਬਾਤ ਕੀਤੀ ਵੀ ਯਾਰ ਖੋਲੋ, ਬੜਾ ਸਾਰਾ ਮੇਰਾ ਇਲਾਕਾ ਵੀ ਸਾਰਾ। ਅਸੀਂ ਚਲੋ ਐਮਐਲਏ ਦੇ ਵੀ ਧੰਨਵਾਦੀ, ਆਣ ਕੇ ਉਹਨਾਂ ਨੇ ਪਿਆਰ ਮੁਹੱਬਤ ਨਾਲ ਕੰਮ ਚਾਲੂ ਕਰਾਤਾ।